ਮੈਂ ਖੇਤ ਗਿਆ ਜੀ ਸਾਡੀ ਫਸਲ ਤਾਂ ਮੱਕੀ ਦੀ ਕਮਜ਼ੋਰ ਜੀ ਸੀ ਅਸੀਂ ਖੁਦ ਵੀ ਚਾਹੁੰਦੇ ਸੀ ਕਿ ਇਹਨੂੰ ਚਾਰ ਦੀਏ ਪਸ਼ੂਆਂ ਨੂੰ ਪਰ ਅਜੇ ਉਡੀਕ ਰਹੇ ਸੀ ਹੂੰ ਮੇਰੇ ਚਾਚੇ ਨੇ ਉਹਦੇ ਚ ਪਸ਼ੂਵਾਰ ਦਿੱਤੇ ਤੇ ਉਜਾੜ ਦਿੱਤੇ ਜੀ ਮੈਨੂੰ ਬਹੁਤ ਗੁੱਸਾ ਆਇਆ ਹੂੰ ਵੀ ਬੇਸ਼ੱਕ ਉਜਾੜ ਨਹੀਂ ਸੀ ਤਾਂ ਅਸੀਂ ਉਜਾੜਦੇ ਸਾਡੀ ਸੀ ਇਹ ਹੂੰ ਉਹ ਕੌਣ ਹੈ ਉਜਾੜਨ ਵਾਲਾ ਮੈਂ ਕਿਹਾ ਮੈਂ ਥਾਣੇ 'ਚ ਸ਼ਿਕਾਇਤ ਚਲਾਉਣ ਕਰਨ ਲੱਗਿਆ ਹੂੰ ਚਾਰ ਡੰਡਿਆਂ ਨਾਲ ਸਿੱਧਾ ਹੋ ਗੂ ਮੁਰਕੇ ਨੇ ਗਲਤੀ ਨਹੀਂ ਕੀਤੀ ਹੂੰ ਬਾਪੂ ਜੀ ਕਹਿੰਦੇ ਨਾ ਭਾਈ ਥਾਣੇ ਕੋਨੇ 'ਚ ਨਹੀਂ ਜਾਣਾ ਹੂੰ ਮੈਂ ਕਿੱਥੇ ਦਾਨੀ ਹੋਣਾ ਪਰ ਇਹ ਕਹਿੰਦੇ ਨਾ ਗਰਮ ਨਹੀਂ ਹੁੰਦਾ ਮੈਂ ਕਿਹ ਜਿਹੜਾ ਗਰਮ ਨਹੀਂ ਹੁੰਦਾ ਉਹ ਬੰਦਾ ਹੁੰਦਾ ਉਹ ਤਾਂ ਗੰਡੋਆ ਹੁੰਦਾ ਗਰਮ ਕਿਉਂ ਨਹੀਂ ਹੁੰਦਾ ਹੂੰ ਬਰਾਬਰੀ ਕਰਾਂਗੇ ਇਹ ਵੀ ਹੁਣ ਅਸੀਂ ਤੱਕੜੇ ਹੋਗੇ ਹੂੰ ਬਾਪੂ ਜੀ ਕਹਿੰਦੇ ਨਾ ਗਰਮ ਨਹੀਂ ਹੁੰਦਾ ਜੀ ਤੂੰ ਕਦੀ ਕਦਾਈ ਮੇਰੇ ਨਾਲ ਲੋਹਾਰ ਦੀ ਆਰੰਗ ਤੇ ਗਿਆ ਨਾ ਹੂੰ ਜਾਂ ਕਈ ਵਾਰੀ ਗਿਆ ਕਹਿੰਦੇ ਉੱਥੇ ਤੂੰ ਦੇਖਿਆ ਨਹੀਂ ਕਿ ਲੋਹਾ ਗਰਮ ਹੁੰਦਾ ਤੇ ਲੋਹਾਰ ਹੁੰਦਾ ਹੂੰ ਲੋਹਾਰ ਦੀ ਮਰਜ਼ੀ ਚੱਲਦੀ ਵਾਹ ਉਹ ਲੋਹਾ ਸਿਰ ਢਾਲ ਦਿੰਦਾ ਇਹਨਵਾਜ ਜੇ ਕਿਤੇ ਲੋਹਾ ਠੰਡਾ ਹੋਵੇ ਲੋਹਾਰ ਗਰਮ ਹੋ ਜੇ ਫਿਰ ਲੋਹੇ ਦੀ ਮਰਜ਼ੀ ਚੱਲੂ ਜੀ ਜੀ ਉਹ ਬੱਚੇ ਤੇਰੀ ਕਿਸਮਤ ਚ ਹਕੂਮਤ ਕਰਨੀ ਲਿਖੀ ਹੋਈ ਹੈ ਵਾਹ ਜੀ ਜੇ ਹਕੂਮਤ ਕਰਨੀ ਹੈ ਨਾ ਤਾਂ ਫਿਰ ਠੰਡਾ ਰਹੇ ਗਰਮ ਹੋਇਆ ਬੰਦਾ ਗੁਲਾਮੀ ਕਰਦਾ ਹੈ ਠੰਡਾ ਬੰਦਾ ਹਕੂਮਤ ਕਰਦਾ ਤੇਰੇ ਹਿੱਸੇ ਚ ਦਿੱਤੀਆਂ ਅੰਗ ਨੇ ਚੰਗੀਆਂ ਗੱਲਾਂ ਪਰ ਤਾਂ ਮਿਲਣਗੀਆਂ ਜੇ ਠੰਡਾ ਰਹੇਗਾ ਮਿੱਠਾ ਰਹੇਗਾ ਆਦਰਕ